Secondhand Cars Punjab ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਘੈਂਟ ਘੈਂਟ ਪੰਜਾਬ ਨੰਬਰ ਦੀਆਂ ਕਾਰਾਂ, ਪਹਿਲੇ ਨਾਮ ਦੀਆਂ। ਵੀਡੀਓ ਨੂੰ ਸਕਿਪ ਨਾ ਕਰਿਓ। ਆਓ ਦੋਸਤੋ, ਵਧਦੇ ਹਾਂ ਵੀਡੀਓ ਵੱਲ। ਹਾਂਜੀ ਦੋਸਤੋ, ਆਪਣੇ ਕੋਲ ਪਹਿਲੀ ਕਾਰ ਆ ਗਈ ਜੀ ਅੱਜ ਆਲਟੋ ਅੱਠ ਸੌ L X I, ਦੋ ਹਜ਼ਾਰ ਤੇਰਾਂ ਮਾਡਲ ਕਾਰ ਆ ਜੀ। ਫਸਟ ਓਨਰ ਦੀ ਆ, ਇੱਕੋ ਹੱਥ ਚੱਲੀ ਹੋਈ ਕਾਰ ਆ। ਸਿਰਫ ਤੇ ਸਿਰਫ ਚਾਲੀ ਹਜ਼ਾਰ ਕਿਲੋਮੀਟਰ ਵਿਦ ਸਰਵਿਸ ਰਿਕਾਰਡ ਦੇ ਨਾਲ ਚੱਲੀ ਹੋਈ ਕਾਰ ਆ ਦੋਸਤੋ। ਲੋਕਲ ਪੰਜਾਬ ਦਾ ਨੰਬਰ ਹੈ, ਪੇਪਰ ਵਰਕ ਕੰਪਲੀਟ ਆ ਜੀ, ਟਾਇਰ ਟੱਪਾ ਨਾਲ ਦਾ ਆ, ਸਟਿਪਨੀ ਅਨਯੂਜ਼ ਆ, ਸਾਰੇ ਫੀਚਰ ਕਾਰ ਦੇ ਵਰਕਿੰਗ ਆ ਜੀ। ਲੈਦਰ ਦੇ seat cover, A C, heater, music player, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਕਾਰ ਉੱਤੇ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦੇ ਹੋ ਜੀ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ। ਨਵਾਂ ਸ਼ਹਿਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ। ਕਾਰ ਦੀ ਲਿਜਾਣ ਤੋਂ ਬਾਅਦ ਵੀ ਹਰ ਇੱਕ ਚੀਜ਼ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੇਗੀ ਦੋਸਤੋ। ਬਾਕੀ ਕੰਡੀਸ਼ਨ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਜੀ। ਕਾਰ ਬਿਲਕੁਲ ਸਾਫ਼ ਸੁਥਰੀ ਆ, ਕੋਈ ਲੱਗੀ ਵੱਜੀ ਨਹੀਂ, ਕੋਈ ਐਕਸੀਡੈਂਟ ਨਹੀਂ। ਜਿਵੇਂ ਤੁਹਾਨੂੰ ਦੱਸਿਆ, ਹਰ ਇੱਕ ਚੀਜ਼ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੇਗੀ ਦੋਸਤੋ। ਹਾਂਜੀ ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਜੈਨ L X petrol, ਦੋ ਹਜ਼ਾਰ ਪੰਜ ਮਾਡਲ ਕਾਰ ਆ ਜੀ। ਦੋ ਹਜ਼ਾਰ ਛੱਬੀ ਦੇ ਨੌਵੇਂ ਮਹੀਨੇ ਤੱਕ ਆਰ ਸੀ ਵੈਲਿਡ ਆ ਕਾਰ ਦੀ। ਜੇਕਰ ਟਾਇਰ ਟੱਪੇ ਦੀ ਗੱਲ ਕਰੀਏ ਜੀ, ਅੱਸੀ ਤੋਂ ਪਚਾਸੀ ਪੈਸੇ ਟਾਇਰ ਨੇ, ਬਹੁਤ ਸੋਹਣੇ ਅਲੋਏ ਲੱਗੇ ਹੋਏ ਨੇ ਕਾਰ ਨੂੰ। ਏਸੀ ਹੀਟਰ ਵਰਕਿੰਗ ਆ ਕਾਰ ਦਾ, ਲੈਦਰ ਦੇ ਸੀਟ ਕਵਰ ਨੇ ਜੀ, ਪੇਪਰ ਵਰਕ ਕੰਪਲੀਟ ਆ ਦੋਸਤੋ। ਬਹੁਤ ਵਧੀਆ ਰੇਟ ਤੇ ਕਾਰ ਮਿਲੇਗੀ। ਜੇ ਕੋਈ ਮੇਰਾ ਵੀਰ ਲੈਣਾ ਚਾਹੁੰਦਾ, ਸਕਰੀਨ ਉੱਤੇ ਦਿੱਤੇ ਹੋਏ ਨੰਬਰ ਤੇ ਕਾਲ ਕਰ ਸਕਦਾ ਜੀ, ਬੁਕਿੰਗ ਕਰਵਾ ਸਕਦੇ ਹੋ। ਕਾਰ ਬਹੁਤ ਘੈਂਟ ਕੰਡੀਸ਼ਨ ਦੀ ਮੋਡੀਫਾਈ ਕੀਤੀ ਹੋਈ ਪੰਜਾਬ ਨੰਬਰ ਦੀ ਕਾਰ ਆ ਦੋਸਤੋ। ਜਲਦ ਤੋਂ ਜਲਦ ਬੁਕਿੰਗ ਕਰਵਾ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਆ ਰਿਹਾ। ਜੈਨ L X petrol ਦੋ ਹਜ਼ਾਰ ਪੰਜ ਮਾਡਲ ਆ ਜੀ, ਦੋ ਹਜ਼ਾਰ ਛੱਬੀ ਦੇ ਦਸਵੇਂ ਮਹੀਨੇ ਤੱਕ ਵੈਲਿਡ ਹੈ। ਦੋਸਤੋ, ਅਗਲੀ ਕਾਰ ਆਪਣੇ ਕੋਲ ਆ ਗਈ ਜੀ ਆਲਟੋ L X, ਦੋ ਹਜ਼ਾਰ ਪੰਜ ਮਾਡਲ ਕਾਰ ਆ ਜੀ, ਦੋ ਹਜ਼ਾਰ ਛੱਬੀ ਤੱਕ ਆਰ ਸੀ ਵੈਲਿਡ ਆ ਕਾਰ ਦੀ। ਲੋਕਲ ਪੰਜਾਬ P B ਅੱਠ ਨੰਬਰ ਹੈ। ਟਾਇਰ ਟੱਪੇ ਦੀ ਕੰਡੀਸ਼ਨ ਸੱਠ ਤੋਂ ਪੈਂਹਠ ਪੈਸੇ ਹੈਗੀ ਆ ਜੀ। ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਹੈ, ਲੋਕਲ ਨੰਬਰ ਦੀ ਆ, ਏਸੀ ਹੀਟਰ ਵਰਕਿੰਗ ਹੈ ਜੀ, ਲੈਦਰ ਦੇ ਸੀਟ ਕਵਰ, ਮਿਊਜ਼ਿਕ ਪਲੇਅਰ, ਕਿਸੇ ਪਾਸਿਓਂ ਕੋਈ ਲੱਗੀ ਵੱਜੀ ਨਹੀਂ ਹੈਗੀ। ਸ਼ੀਸ਼ੇ ਪੀਸ ਸਾਰੇ ਨਾਲ ਦੇ ਨੇ ਕਾਰ ਦੇ, ਪੇਪਰ ਵਰਕ ਕੰਪਲੀਟ ਆ ਦੋਸਤੋ। ਬਹੁਤ ਜਾਇਜ਼ ਰੇਟ ਤੇ ਮਿਲੇਗੀ ਕਾਰ। ਜੇ ਕੋਈ ਮੇਰਾ ਵੀਰ ਘੱਟ ਬਜਟ ਦੀ ਕਾਰ ਲੈਣਾ ਚਾਹੁੰਦਾ ਹੋਵੇ, ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਆ ਰਿਹਾ। ਆਲਟੋ L X ਦੋ ਹਜ਼ਾਰ ਪੰਜ ਮਾਡਲ ਆ ਜੀ, ਦੋ ਹਜ਼ਾਰ ਛੱਬੀ ਤੱਕ ਆਰ ਸੀ ਵੈਲਿਡ ਆ, ਪੇਪਰ ਵਰਕ ਕੰਪਲੀਟ ਆ ਜੀ, ਕੋਈ ਇੱਕ ਰੁਪਏ ਦਾ ਖਰਚਾ ਨਹੀਂ, ਕਾਰ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੇਗੀ ਦੋਸਤੋ।
ਅਗਲੀ ਕਾਰ ਆ ਗਈ ਦੋਸਤੋ ਮਰੂਤੀ ਅੱਠ ਸੌ ਏਸੀ, ਦੋ ਹਜ਼ਾਰ ਦਸ ਮਾਡਲ ਕਾਰ ਆ ਜੀ, ਦੋ ਹਜ਼ਾਰ ਗਿਆਰਾਂ ਦੀ ਆਰਸੀ ਆ ਕਾਰ ਦੀ, ਦੂਜੇ ਨਾਮ ਦੀ ਕਾਰ ਆ ਦੋਸਤੋ। ਟਾਇਰ ਟੱਪਾ ਓਕੇ ਆ ਜੀ, ਹਲਕੀ ਫੁਲਕੀ ਟੱਚਿੰਗ ਹੋ ਸਕਦੀ ਆ, ਕੋਈ ਮੇਜਰ ਐਕਸੀਡੈਂਟ ਨਹੀਂ ਹੈਗਾ ਜੀ, ਕੋਈ ਪੀਸ ਸ਼ੀਸ਼ਾ ਨਹੀਂ ਚੇਂਜ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ। ਦੋ ਹਜ਼ਾਰ ਪੱਚੀ ਦੇ ਸੱਤਵੇਂ ਅੱਠਵੇਂ ਮਹੀਨੇ ਤੱਕ ਹਜੇ ਪਹਿਲੀ ਪਾਸਿੰਗ ਵੀ ਪਈ ਆ। ਜੇ ਕਿਸੇ ਵੀਰ ਨੇ ਪਾਸਿੰਗ ਵਧਾ ਕੇ ਲੈਣੀ ਹੋਵੇ, ਵਧਾ ਕੇ ਵੀ ਲੈ ਸਕਦਾ ਜੀ, ਜੇ ਐਵੇਂ ਲੈਣੀ ਹੋਵੇ ਤਾਂ ਐਵੇਂ ਵੀ ਲੈ ਸਕਦੇ ਹੋ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ, ਵਧੀਆ ਰੇਟ ਤੇ ਮਿਲੇਗੀ ਜੀ। ਨਵਾਂਸ਼ਹਿਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ, ਵੀ ਆਈ ਪੀ ਉਨਾਸੀ ਉਨਾਸੀ ਨੰਬਰ ਲੱਗਾ ਹੋਇਆ। ਜੇ ਕੋਈ ਮੇਰਾ ਵੀਰ ਲੈਣਾ ਚਾਹੁੰਦਾ, ਸੰਪਰਕ ਕਰ ਸਕਦੇ ਹੋ ਜੀ। ਬੁਕਿੰਗ ਕਰਵਾਉਣ ਦੇ ਲਈ ਸਕਰੀਨ ਉੱਤੇ ਨੰਬਰ ਆ ਰਿਹਾ, ਕਾਲ ਕਰ ਸਕਦੇ ਹੋ। ਹਾਂਜੀ ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਆਲਟੋ ਅੱਠ ਸੌ L X I, ਦੋ ਹਜ਼ਾਰ ਚੌਦਾਂ ਮਾਡਲ ਕਾਰ ਆ ਜੀ, ਰਜਿਸਟਰਡ ਦੋ ਹਜ਼ਾਰ ਪੰਦਰਾਂ, ਫਸਟ ਓਨਰ ਦੀ ਕਾਰ ਆ ਦੋਸਤੋ, ਸੱਤਰ ਪਝੱਤਰ ਹਜ਼ਾਰ ਦੇ ਕਰੀਬ ਚੱਲੀ ਹੋਈ, ਟਾਇਰ ਟੱਪਾ ਨਵਾਂ ਆ ਜੀ, ਬਿਲਕੁਲ ਨਿਊ ਬ੍ਰਾਂਡ ਸ਼ੋਰੂਮ ਕੰਡੀਸ਼ਨ ਦੀ ਕਾਰ ਆ। ਲੈਦਰ ਦੇ ਸੀਟ ਕਵਰ, ਸਾਰੇ ਫੀਚਰ A ਤੋਂ Z working ਆ ਜੀ, ਫੁੱਲ ਇੰਸ਼ੋਰੈਂਸ ਆ, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਕਾਰ ਉੱਤੇ, ਸਾਰੀ ਓਰੀਜਨਲ ਗੱਡੀ ਆ ਜੀ, ਇੱਕੋ ਹੱਥ ਚੱਲੀ ਹੋਈ ਕਾਰ ਆ, ਪੰਜਾਬ ਨੰਬਰ ਦੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦਾ ਜੀ, ਸੱਠ ਤੋਂ ਸੱਤਰ ਹਜ਼ਾਰ ਰੁਪਈਆ ਦੇ ਕੇ ਲੋਨ ਕਰਵਾ ਸਕਦੇ ਹੋ ਕਾਰ ਉੱਤੇ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ ਜੀ। ਕਿਸੇ ਵੀ ਕਾਰ ਖਰੀਦਣ ਦੇ ਲਈ ਜਲਦ ਤੋਂ ਜਲਦ ਬੁਕਿੰਗ ਕਰਵਾ ਸਕਦੇ ਹੋ ਦੋਸਤੋ।